ਦੇਖੋ ਯਾਰ, ਆਪਣੇ ਸਮਾਜ ਦੇ ਵਿੱਚ ਦੋ ਤਰ੍ਹਾਂ ਦੀਆਂ ਔਰਤਾਂ ਰਹਿੰਦੀਆਂ ਨੇ, ਇੱਕ ਚੰਗੀ ਔਰਤ ਤੇ ਇੱਕ ਮਾੜੀ ਔਰਤ। ਦੇਖਣ ਵਿੱਚ ਦੋਵੇਂ ਇੱਕੋ ਜਿਹੀਆਂ ਹੋਣਗੀਆਂ, ਇੱਕੋ ਜਿਹੇ ਨੈਣ ਨਕਸ਼ ਹੋਣਗੇ, ਇੱਕੋ ਜਿਹੀ ਕੱਦ ਕਾਠੀ ਹੋਊਗੀ, ਇੱਕੋ ਜਿਹੀ ਬੋਲਚਾਲ ਹੋਊਗੀ, ਇੱਕੋ ਜਿਹੀ ਭਾਸ਼ਾ ਹੋਊਗੀ, ਇੱਕੋ ਜਿਹਾ ਰਹਿਣ ਸਹਿਣ ਹੋਊਗਾ। ਬਸ ਫਰਕ ਦੋਵਾਂ 'ਚ ਇੰਨਾ ਹੋਊਗਾ ਵੀ ਇੱਕ ਦਿਲ ਦੀ ਕਾਲੀ ਹੋਊਗੀ ਤੇ ਦੂਜੀ ਦਿਲ ਦੀ ਸਾਫ਼ ਹੋਊਗੀ। ਇੱਕ ਨੂੰ ਦੁਨੀਆਂਦਾਰੀ ਬਾਰੇ ਸਭ ਕੁਝ ਪਤਾ ਹੋਊਗਾ, ਯਾਨੀ ਕਿ ਪੂਰੀ ਹੰਢੀ ਹੋਈ ਹੋਊਗੀ, ਤੇ ਇੱਕ ਵਿਚਾਰੀ ਘਰ ਦੇ ਕੰਮਾਂ ਤੱਕ ਹੀ ਸੀਮਤ ਹੋਊਗੀ, ਘਰ ਦੀ ਚਾਰ ਦੀਵਾਰੀ ਤੱਕ ਹੀ ਸੀਮਤ ਹੋਊਗੀ। ਇੱਕ ਤੋਂ ਜੋ ਮਰਜ਼ੀ ਪੁੱਛ ਲਓ ਵੀ ਦੁਨੀਆ ਤੇ ਕੀ ਕੁਝ ਚੱਲ ਰਿਹਾ ਗਾ, ਕਿਹਦਾ ਕਿਹਦੇ ਨਾਲ ਚੱਕਰ ਚੱਲਦਾ ਗਾ, ਕਿਹਨੇ ਕਿਹਦੇ ਕਿੰਨੇ ਪੈਸੇ ਦੇਣੇ ਆ, ਕੌਣ ਬਾਜ਼ਾਰ ਚੋਂ ਕੁਝ ਲੈ ਕੇ ਆਇਆ ਗਾ, ਕੌਣ ਬਾਜ਼ਾਰ ਚੋਂ ਕੁਝ ਵੇਚ ਕੇ ਆਇਆ ਗਾ, ਕਿਹਦੀ ਕੁੜੀ ਕਿਹਦੇ ਨਾਲ ਭੱਜ ਗਈ, ਕਿਹਦਾ ਮੁੰਡਾ ਕਿਹਦੇ ਨਾਲ ਭੱਜ ਗਿਆ। ਤੇ ਇੱਕ ਨੂੰ ਵਿਚਾਰੀ ਨੂੰ ਸਿਰਫ ਆਪਣੇ ਪਰਿਵਾਰ ਬਾਰੇ ਪਤਾ ਹੋਊਗਾ ਵੀ ਮੇਰੇ ਪਰਿਵਾਰ ਦੇ ਜੀਆਂ ਨੂੰ ਕੀ ਕੀ ਚਾਹੀਦਾ ਗਾ, ਉਹਨਾਂ ਦੀਆਂ ਕੀ ਕੀ ਲੋੜਾਂ ਨੇ ਤੇ ਮੈਂ ਉਹਨਾਂ ਲਈ ਕੀ ਕੀ ਕਰ ਸਕਦੀ ਹਾਂ। ਇੱਕ ਉੱਜੜੇ ਹੋਏ ਘਰ ਨੂੰ ਵਸਾਉਣ ਦੀ ਕੋਸ਼ਿਸ਼ ਕਰਦੀ ਆ, ਆਪਣੀ ਪੂਰੀ ਜਾਨ ਲਾ ਦਿੰਦੀ ਆ, ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦੀ ਆ, ਪਰ ਪਰਿਵਾਰ ਦੀਆਂ ਇੱਛਾਵਾਂ ਪੂਰੀਆਂ ਕਰਦੀ ਆ, ਆਪਣੇ ਬੱਚਿਆਂ ਦੀਆਂ, ਆਪਣੇ ਘਰ ਵਾਲੇ ਦੀਆਂ ਇੱਛਾਵਾਂ ਦੀ ਪੂਰਤੀ ਕਰਦੀ ਆ। ਆਪ ਭੁੱਖੀ ਰਹਿ ਲੈਂਦੀ ਆ, ਪਰ ਉਹਨਾਂ ਨੂੰ ਵੇਲੇ ਸਿਰ ਰੋਟੀ ਖਵਾਉਂਦੀ ਆ। ਉਹਦਾ ਹੋਰ ਦੁਨੀਆਂਦਾਰੀ ਵੱਲ ਕੋਈ ਧਿਆਨ ਨਹੀਂ ਹੁੰਦਾ ਗਾ। ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ। ਜਿੰਨੇ ਪੈਸੇ ਘਰ ਵਾਲਾ ਲਿਆ ਕੇ ਹੱਥ 'ਚ ਫੜਾ ਦੇਵੇਗਾ, ਉਹਦੇ 'ਚ ਵੀ ਕੁਛ ਪੈਸੇ ਬਚਾ ਕੇ ਰੱਖਣੇ ਤਾਂ ਕਿ ਅੱਗੇ ਵਾਸਤੇ ਕੰਮ ਆ ਜਾਣਗੇ ਕਿਸੇ ਲੋੜ ਵੇਲੇ। ਯਾਨੀ ਕਿ ਹਰ ਚੀਜ਼ ਦੇ ਵਿੱਚ ਸੁਧਾਰ ਕਰਨ ਦੀ ਉਹ ਔਰਤ ਕੋਸ਼ਿਸ਼ ਕਰਦੀ ਆ ਤਾਂ ਕਿ ਕਿਸੇ ਲੋਟ ਪਰਿਵਾਰ ਬਣਿਆ ਰਹੇ। ਜੇ ਪਰਿਵਾਰ ਵਿੱਚ ਕਿਸੇ ਗੱਲੋਂ ਕੋਈ ਲੜਾਈ ਝਗੜਾ ਹੁੰਦਾ ਗਾ ਤਾਂ ਉਸ ਨੂੰ ਵੀ ਉਹ ਸੁਲਝਾਉਣ ਦੀ ਕੋਸ਼ਿਸ਼ ਕਰਦੀ ਆ। ਹਰ ਵੇਲੇ ਹਾਸੀ ਮਜ਼ਾਕ ਵਾਲਾ ਮਾਹੌਲ ਬਣਿਆ ਰਵੇ, ਪਰਿਵਾਰ ਦੇ ਵਿੱਚ ਸਾਰੇ ਜੀਅ ਖੁਸ਼ ਰਹਿਣ, ਇਸ ਕਰਕੇ ਉਹ ਆਪਣੀ ਪੂਰੀ ਜਾਨ ਲਾ ਦਿੰਦੀ ਆ। ਤੇ ਜੇ ਘਰ ਵਾਲਾ ਸਾਰੇ ਦਿਨ ਦਾ ਕੰਮ ਤੋਂ ਥੱਕਿਆ ਆਇਆ ਹੋਵੇਗਾ ਤਾਂ ਆਏ ਨੂੰ ਚਾਹ ਪਾਣੀ ਪੁੱਛਦੀ ਆ, ਉਹਦੀ ਸੇਵਾ ਕਰਦੀ ਆ, ਉਹਦਾ ਸਾਰਾ ਹਾਲ ਚਾਲ ਪੁੱਛਦੀ ਆ ਵੀ ਅੱਜ ਕਿਵੇਂ ਰਿਹਾ, ਔਖਾ ਸੀ ਜਾਂ ਸੌਖਾ ਸੀ। ਤੇ ਜਿਹੜੀ ਦੂਜੀ ਕਿਸਮ ਦੀ ਔਰਤ ਹੁੰਦੀ ਆ, ਉਹ ਇੱਕ ਹੱਸਦੇ ਵੱਸਦੇ ਘਰ ਨੂੰ ਵੀ ਉਜਾੜਨ ਦੀ ਕੋਸ਼ਿਸ਼ ਕਰਦੀ ਆ। ਉਹਦੇ ਪੈਰ ਘਰ ਵਿੱਚ ਪਏ ਐਡੇ ਮਾੜੇ ਹੁੰਦੇ ਨੇ ਵੀ ਹੱਸਦਾ ਖੇਡਦਾ ਪਰਿਵਾਰ ਵੀ ਰੋਣ ਲੱਗ ਜਾਂਦਾ ਗਾ, ਮਾਤਮ ਛਾ ਜਾਂਦਾ ਗਾ, ਇੱਕ ਤਰ੍ਹਾਂ ਦੀ ਮਨਹੂਸੀਅਤ ਛਾ ਜਾਂਦੀ ਆ। ਕਿਉਂਕਿ ਇਨਸਾਨ ਦੀ ਅੰਦਰੋਂ ਜਿਹੋ ਜਿਹੀ ਨੀਅਤ ਹੁੰਦੀ ਆ, ਉਹਦੇ ਫਿਰ ਆਸ-ਪਾਸ ਦਾ ਮਾਹੌਲ ਵੀ ਉਹੇ ਜਿਹਾ ਹੀ ਹੋ ਜਾਂਦਾ ਗਾ। ਜੇ ਕੋਈ ਇਨਸਾਨ ਬਹੁਤ ਜ਼ਿਆਦਾ ਅੰਦਰੋਂ ਗੰਦੀ ਸੋਚ ਰੱਖਦਾ ਗਾ ਤਾਂ ਫਿਰ ਘਰ ਦੇ ਵਿੱਚ ਵੀ ਉਹੇ ਜਿਹੀ ਬਦਬੂ ਆਉਣ ਲੱਗ ਜਾਂਦੀ ਆ। ਇਹੋ ਜਿਹੀ ਔਰਤ ਭਾਵੇਂ ਤਕੜੇ ਘਰੋਂ ਆਈ ਹੋਵੇ, ਭਾਵੇਂ ਮਾੜੇ ਘਰੋਂ ਆਈ ਹੋਵੇ, ਪਰ ਜਿੰਨੇ ਵੀ ਉਹਦੇ ਘਰ ਵਾਲਾ ਉਹਨੂੰ ਪੈਸੇ ਫੜਾਊਗਾ, ਉਹ ਉਹਨਾਂ ਦੀਆਂ ਬਿਲਕੁਲ ਫੱਕੀਆਂ ਉਡਾ ਦੇਊਗੀ ਤੇ ਅਗਲੇ ਦਿਨ ਉਸ ਨੂੰ ਫੇਰ ਕਹੂਗੀ ਵੀ ਜਿੰਨੇ ਤੂੰ ਪੈਸੇ ਦਿੱਤੇ ਸੀ ਇਹ ਤਾਂ ਮੇਰੇ ਲਈ ਕਾਫੀ ਨਹੀਂ ਸੀ, ਘਰ ਚਲਾਉਣ ਲਈ ਇਹ ਬਿਲਕੁਲ ਵੀ ਕਾਫੀ ਨਹੀਂ ਸੀ, ਮੈਨੂੰ ਹੋਰ ਚਾਹੀਦੇ ਆ। ਕਿਉਂਕਿ ਇਹੋ ਜਿਹੀ ਔਰਤ ਨੂੰ ਨਾ ਤਾਂ ਆਪਣੇ ਘਰ ਵਾਲੇ ਦੀ ਚਿੰਤਾ ਹੁੰਦੀ ਆ ਵੀ ਉਹ ਸਾਰਾ ਦਿਨ ਬਾਹਰ ਧੁੱਪੇ ਰਹਿ ਕੇ ਕੰਮ ਕਰਦਾ ਗਾ, ਮਸਾਂ ਚਾਰ ਰੁਪਈਏ ਕਮਾ ਕੇ ਲੈ ਕੇ ਆਉਂਦਾ ਗਾ, ਨਾ ਉਹਨੂੰ ਆਪਣੇ ਜਵਾਕਾਂ ਦੇ ਭਵਿੱਖ ਦੀ ਚਿੰਤਾ ਹੁੰਦੀ ਆ ਵੀ ਜੇ ਮੈਂ ਅੱਜ ਚਾਰ ਪੈਸੇ ਜੋੜ ਲੂੰਗੀ ਤਾਂ ਕੱਲ੍ਹ ਨੂੰ ਮੇਰੇ ਜਵਾਕਾਂ ਦੇ ਮਾੜੇ ਸਮੇਂ 'ਚ ਕੰਮ ਆਉਣਗੇ, ਕਿਸੇ ਲੋੜ ਵੇਲੇ ਕੰਮ ਆਉਣਗੇ, ਜਾਂ ਪਰਿਵਾਰ ਦੇ ਉੱਤੇ ਕੋਈ ਦੁੱਖਾਂ ਦਾ ਪਹਾੜ ਆ ਜਾਵੇ ਤਾਂ ਉਸ ਵੇਲੇ ਇਹ ਪੈਸੇ ਕੰਮ ਆ ਜਾਣਗੇ। ਇਹੋ ਜਿਹੀ ਔਰਤ ਪਹਿਲਾਂ ਆਪਦਾ ਢਿੱਡ ਭਰਦੀ ਆ, ਬਾਅਦ 'ਚ ਪਰਿਵਾਰ ਬਾਰੇ ਸੋਚਦੀ ਆ। ਯਾਨੀ ਕਿ ਬੱਚੇ ਤੇ ਘਰ ਵਾਲਾ ਚਾਹੇ ਭੁੱਖੇ ਰਹਿ ਜਾਣ, ਉਹਨੂੰ ਕੋਈ ਮਤਲਬ ਨਹੀਂ ਹੋਊਗਾ। ਉਹ ਪਹਿਲਾਂ ਆਪਣਾ ਢਿੱਡ ਭਰੂਗੀ, ਫੇਰ ਉਹਨਾਂ ਬਾਰੇ ਸੋਚੂਗੀ। ਤੇ ਇਹੋ ਜਿਹੀ ਔਰਤ ਦਾ ਘਰ ਵਾਲਾ ਜਦੋਂ ਕੰਮ ਤੋਂ ਆਊਗਾ, ਉਹ ਆਉਂਦੇ ਸਾਰ ਹੀ ਉਹਦੇ ਨਾਲ ਕਲੇਸ਼ ਪਾ ਲਊਗੀ। ਕਦੇ ਆਹ ਚੀਜ਼ ਹੈ ਨਹੀਂ ਗੀ, ਕਦੇ ਉਹ ਚੀਜ਼ ਮੁੱਕੀ ਪਈ ਆ, ਕਦੇ ਖੰਡ ਮੁੱਕੀ ਪਈ ਆ, ਕਦੇ ਚਾਹ ਮੁੱਕੀ ਪਈ ਆ। ਯਾਨੀ ਕਿ ਜਿਹੜਾ ਬੰਦਾ ਪਹਿਲਾਂ ਹੀ ਕੰਮ ਤੋਂ ਅੱਕਿਆ ਆਇਆਗਾ, ਉਹ ਉਸ ਨੂੰ ਹੋਰ ਜ਼ਿਆਦਾ ਗੁੱਸਾ ਦਵਾ ਦੇਊਗੀ। ਜੇ ਘਰ ਵਿੱਚ ਕੋਈ ਹਾਸੀ ਮਜ਼ਾਕ ਦਾ ਮਾਹੌਲ ਵੀ ਚੱਲ ਰਿਹਾ ਹੋਇਆ ਤਾਂ ਉਹ ਉਸ ਨੂੰ ਵੀ ਨਾਰਾਜ਼ਗੀ ਦੇ ਵਿੱਚ ਬਦਲ ਦੇਊਗੀ ਤੇ ਹਰ ਵੇਲੇ ਜਵਾਕਾਂ ਨੂੰ ਵੱਢੂ ਖਾਊ ਕਰੂਗੀ। ਤੇ ਜਿਹੜੀ ਚੰਗੀ ਔਰਤ ਹੁੰਦੀ ਆ, ਉਸ ਦਾ ਹੱਥ ਮਾਂ ਪਿਓ ਨੇ ਜਿਹੜੇ ਬੰਦੇ ਦੇ ਹੱਥ ਵਿੱਚ ਇੱਕ ਵਾਰੀ ਫੜਾ ਦਿੱਤਾ, ਉਹ ਉਹਦੇ ਨਾਲ ਹੀ ਖੁਸ਼ ਰਹੂਗੀ। ਉਹਨੂੰ ਬੇਗਾਨੀ ਝਾਕ ਬਿਲਕੁਲ ਨਹੀਂ ਹੋਊਗੀ। ਉਹ ਇਹ ਗੱਲ ਕਦੇ ਨਹੀਂ ਸੋਚੂਗੀ ਵੀ ਇਸ ਬੰਦੇ ਨੂੰ ਤਾਂ ਮੈਂ ਕਦੇ ਜਾਣਦੀ ਨਹੀਂ ਸੀ, ਮੈਂ ਤਾਂ ਇਹਨੂੰ ਕਦੇ ਪਹਿਲਾਂ ਦੇਖਿਆ ਨਹੀਂ ਸੀ, ਸਾਡੀ ਕਦੇ ਗੱਲਬਾਤ ਨਹੀਂ ਹੋਈ ਸੀ, ਮੈਂ ਇਹਦੇ ਨਾਲ ਜ਼ਿੰਦਗੀ ਕਿਵੇਂ ਬਤੀਤ ਕਰਾਂ। ਜੇ ਕਰ ਵੀ ਰਹੀ ਹਾਂ ਤਾਂ ਮੈਂ ਸਾਈਡ ਤੇ ਆਪਣੇ ਕਿਸੇ ਹੋਰ ਆਸ਼ਕ ਨਾਲ ਵੀ ਗੱਲਬਾਤ ਰੱਖਾਂ, ਕਿਉਂਕਿ ਇਹ ਬੰਦਾ ਤਾਂ ਮੈਨੂੰ ਪਸੰਦ ਹੀ ਨਹੀਂ ਗਾ। ਇਹ ਗੱਲ ਉਹ ਕਦੇ ਵੀ ਨਹੀਂ ਸੋਚੂਗੀ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੀ ਆ ਵੀ ਜੋ ਵੀ ਮੇਰੇ ਮਾਂ-ਪਿਓ ਨੇ ਮੇਰੇ ਬਾਰੇ ਸੋਚਿਆ ਹੋਊਗਾ, ਉਹ ਚੰਗਾ ਹੀ ਸੋਚਿਆ ਹੋਊਗਾ। ਜਿਹੜੇ ਬੰਦੇ ਦੇ ਲੜ ਮੈਨੂੰ ਲਾਇਆ ਗਾ, ਇਹੀ ਬੰਦਾ ਮੇਰੀ ਕਿਸਮਤ ਵਿੱਚ ਸੀ ਤੇ ਰੱਬ ਨੇ ਮੇਰੇ ਲਈ ਇਹੀ ਭੇਜਿਆ ਸੀ। ਉਹ ਇਹ ਸਾਰੀਆਂ ਗੱਲਾਂ ਸੋਚ ਕੇ, ਆਪਣੇ ਘਰ ਵਾਲੇ ਦੀ ਇੱਜ਼ਤ ਵੱਲ ਸੋਚ ਕੇ ਆਪਣਾ ਮਨ ਸਮਝਾ ਲਊਗੀ ਤੇ ਉਸੇ ਇਨਸਾਨ ਨਾਲ ਹੀ ਆਪਣਾ ਰਿਸ਼ਤਾ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂਗੀ ਤੇ ਉਹ ਬਣਾ ਵੀ ਲੈਂਦੀ ਆ, ਕਿਉਂਕਿ ਜਿਹਦੀ ਜਿਹੋ ਜਿਹੀ ਨੀਤ ਹੁੰਦੀ ਆ, ਉਹ ਉਹੀ ਸਭ ਕਰ ਹੀ ਲੈਂਦਾ ਗਾ। ਤੇ ਜਿਹੜੀ ਮਾੜੀ ਔਰਤ ਹੁੰਦੀ ਆ, ਉਹਦਾ ਹੱਥ ਉਹਦੇ ਮਾਂ-ਪਿਓ ਨੇ ਜਿਹੜੇ ਬੰਦੇ ਦੇ ਹੱਥ 'ਚ ਫੜਾਇਆ ਹੁੰਦਾ ਗਾ, ਉਹ ਉਸ ਦੇ ਭਰੋਸੇ ਬਿਲਕੁਲ ਵੀ ਨਹੀਂ ਰਹਿੰਦੀ ਗੀ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਵੀ ਵਿਆਹ ਤੋਂ ਪਹਿਲਾਂ ਹੀ ਉਹਦੇ ਕਈ ਸਾਰੇ ਆਸ਼ਿਕ ਹੁੰਦੇ ਆ ਤੇ ਵਿਆਹ ਤੋਂ ਬਾਅਦ ਵੀ ਉਹ ਆਪਣੇ ਆਸ਼ਿਕਾਂ ਨੂੰ ਛੱਡਦੀ ਨਹੀਂ। ਜਦੋਂ ਵੀ ਘਰ ਵਾਲਾ ਕੰਮ ਤੇ ਜਾਊਗਾ, ਉਦੋਂ ਆਪਣੇ ਆਸ਼ਿਕ ਨੂੰ ਫੋਨ ਲਾਊਗੀ ਤੇ ਆਪਣੇ ਘਰ ਵਾਲੇ ਦੀਆਂ ਚੁਗਲੀਆਂ ਕਰਦੀ ਆ, ਉਸ ਦੀ ਨਿੰਦਿਆ ਕਰਦੀ ਆ, ਉਸ ਦੀ ਬੁਰਾਈ ਕਰਦੀ ਆ ਵੀ ਮੇਰੇ ਘਰ ਵਾਲਾ ਵਧੀਆ ਨਹੀਂ ਹੈਗਾ, ਉਹ ਚੱਜ ਨਾਲ ਕਮਾਈ ਨਹੀਂ ਕਰਦਾ, ਅਸੀਂ ਭੁੱਖੇ ਮਰਦੇ ਆਂ, ਜਿਹੜੇ ਬੰਦੇ ਨਾਲ ਮੇਰਾ ਵਿਆਹ ਕਰਤਾ ਉਹ ਬੰਦਾ ਮੇਰੇ ਲਾਇਕ ਹੀ ਨਹੀਂ ਸੀ, ਮੇਰੇ ਕਰਮਾਂ 'ਚ ਤਾਂ ਕੋਈ ਬਹੁਤ ਚੰਗਾ ਇਨਸਾਨ ਹੋਣਾ ਚਾਹੀਦਾ ਸੀ, ਮੈਨੂੰ ਕਿਹੋ ਜਿਹੇ ਬੰਦੇ ਦੇ ਪੱਲੇ ਪਾਤਾ ਮੇਰੇ ਮਾਂ-ਪਿਓ ਨੇ। ਉਹ ਇਹੋ ਜਿਹੀਆਂ ਗੱਲਾਂ ਆਪਣੇ ਆਸ਼ਿਕਾਂ ਨਾਲ ਕਰਦੀ ਆ, ਪਰ ਬਖਸ਼ਦੀ ਉਹ ਆਪਣੇ ਆਸ਼ਿਕਾਂ ਨੂੰ ਵੀ ਨਹੀਂ, ਕਿਉਂਕਿ ਉਹ ਉਹਨਾਂ ਤੋਂ ਵੀ ਪੈਸੇ ਖਾਂਦੀ ਆ। ਕਿਸੇ ਤੋਂ ਪੰਜ ਸੌ ਲੈ ਲਿਆ, ਕਿਸੇ ਤੋਂ ਹਜ਼ਾਰ ਲੈ ਲਿਆ, ਕਿਸੇ ਤੋਂ ਰਿਚਾਰਜ ਕਰਵਾ ਲਿਆ, ਕਿਸੇ ਤੋਂ ਸੂਟ ਲੈ ਲਏ ਤੇ ਬਦਲੇ ਵਿੱਚ ਉਹ ਆਪਣੇ ਘਰ ਵਾਲੇ ਤੋਂ ਲੁੱਕ ਕੇ ਉਹਨਾਂ ਨੂੰ ਮਿਲਣ ਵੀ ਜਾਂਦੀ ਆ। ਯਾਨੀ ਕਿ ਉਹ ਹਰ ਇੱਕ ਕੋਸ਼ਿਸ਼ ਕਰਦੀ ਆ ਵੀ ਕਿਸੇ ਲੋਟ ਮੇਰਾ ਘਰ ਪੱਟਿਆ ਜਾਵੇ, ਕਿਉਂਕਿ ਜਦੋਂ ਉਹਦੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਲੱਗੂਗਾ ਤਾਂ ਫਿਰ ਗੱਲ ਤਲਾਕ ਤੇ ਆ ਪਹੁੰਚੂਗੀ।
ਕਿਉਂਕਿ ਦੋਸਤੋ, ਜਿਹੜੀਆਂ ਇਸ ਤਰ੍ਹਾਂ ਦੀਆਂ ਔਰਤਾਂ ਹੁੰਦੀਆਂ ਨੇ, ਉਹਨਾਂ ਨੂੰ ਆਪਣੀ ਇੱਜ਼ਤ ਦਾ ਕੋਈ ਖਿਆਲ ਨਹੀਂ ਹੁੰਦਾਗਾ, ਉਹਨਾਂ ਨੂੰ ਸਮਾਜ ਦੀ ਬਦਨਾਮੀ ਦਾ ਕੋਈ ਡਰ ਨਹੀਂ ਹੁੰਦਾਗਾ। ਜੇ ਚਾਰ ਬੰਦਿਆਂ ਨੂੰ ਉਹਨਾਂ ਦੀ ਗੱਲ ਦਾ ਪਤਾ ਲੱਗ ਵੀ ਗਿਆ ਵੀ ਇਸ ਔਰਤ ਦੀ ਕਿਤੇ ਗੱਲਬਾਤ ਆ, ਉਸ ਨੂੰ ਕੋਈ ਪਰਵਾਹ ਨਹੀਂ, ਉਹ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੀਗੀ। ਇਹੋ ਜਿਹੀ ਔਰਤ ਹਰ ਬੰਦੇ ਨੂੰ ਲੁੱਟ ਕੇ ਖਾਂਦੀ ਰਹਿੰਦੀ ਆ, ਪਰ ਅਖੀਰ ਦੇ ਵਿੱਚ ਉਹਦੇ ਪੱਲੇ ਕੁਝ ਵੀ ਨਹੀਂ ਪੈਂਦਾਗਾ, ਕਿਉਂਕਿ ਜਿਹੜਾ ਇਨਸਾਨ ਜ਼ਿਆਦਾ ਹੀ ਚਲਾਕ ਬਣਦਾ ਹੋਵੇ, ਉਹ ਇੱਕ ਦਿਨ ਆਪਣਾ ਹੀ ਘਰ ਪੱਟ ਲੈਂਦਾਗਾ, ਫੇਰ ਨਾ ਉਹ ਘਰ ਦਾ ਰਹਿੰਦਾਗਾ ਤੇ ਨਾ ਹੀ ਘਾਟ ਦਾ ਰਹਿੰਦਾਗਾ। ਤੇ ਚੰਗੀ ਔਰਤ ਦੀ ਇਹ ਵੀ ਨਿਸ਼ਾਨੀ ਹੁੰਦੀ ਹੈ ਦੋਸਤੋ ਕਿ ਉਹ ਹਰ ਵੇਲੇ ਸੱਚ ਬੋਲੂਗੀ। ਚਲੋ ਜੇਕਰ ਕਿਸੇ ਗੱਲ ਤੇ ਝੂਠ ਬੋਲਣਾ ਪੈ ਵੀ ਗਿਆ ਤਾਂ ਉੱਥੇ ਮਾੜਾ ਮੋਟਾ ਝੂਠ ਬੋਲ ਵੀ ਸਕਦੀ ਹੈ, ਕਿਉਂਕਿ ਜੇਕਰ ਥੋੜ੍ਹਾ ਬਹੁਤ ਝੂਠ ਬੋਲਣ ਨਾਲ ਕਿਸੇ ਦਾ ਭਲਾ ਹੁੰਦਾ ਹੋਵੇ ਤਾਂ ਇਹੋ ਜਿਹਾ ਝੂਠ ਬੋਲਿਆ ਜਾ ਸਕਦਾਗਾ। ਪਰ ਜ਼ਿਆਦਾਤਰ ਸੱਚ ਹੀ ਬੋਲੂਗੀ, ਆਪਣੇ ਜਵਾਕਾਂ ਕੋਲੇ ਸੱਚ ਬੋਲੂਗੀ, ਆਪਣੇ ਘਰ ਵਾਲੇ ਕੋਲੇ ਸੱਚ ਬੋਲੂਗੀ, ਆਪਣੇ ਮਾਂ-ਪਿਓ ਨੂੰ ਸੱਚੀ ਗੱਲ ਦੱਸੂਗੀ, ਆਪਣੇ ਗਲੀ ਗਵਾਂਢ 'ਚ ਸੱਚੀ ਗੱਲ ਕਰੂਗੀ। ਬੇਸ਼ੱਕ ਉਸ ਦੀਆਂ ਗੱਲਾਂ ਇੱਕ ਵਾਰੀ ਕਿਸੇ ਨੂੰ ਕੌੜੀਆਂ ਲੱਗਣ, ਪਰ ਇੱਕ ਵਾਰੀ ਤਾਂ ਉਹ ਸੱਚੀ ਗੱਲ ਮੂੰਹ ਤੇ ਜ਼ਰੂਰ ਬੋਲੂਗੀ। ਜਿੰਨੀ ਗੱਲ ਹੋਊਗੀ ਓਨੀ ਦੱਸੂਗੀ। ਜੇ ਚਾਰ ਰੋਟੀਆਂ ਖਾਧੀਆਂ ਤਾਂ ਚਾਰ ਹੀ ਦੱਸੂਗੀ, ਨਾ ਕਿ ਪੰਜ ਦੱਸੂਗੀ। ਐਵੇਂ ਗੱਲ-ਗੱਲ ਤੇ ਆਪਣੇ ਘਰ ਵਾਲੇ ਨੂੰ ਜਾਂ ਫਿਰ ਦੁਨੀਆ ਨੂੰ ਫੁੱਦੂ ਨਹੀਂ ਬਣਾਊਗੀ। ਤੇ ਜਿਹੜੀ ਮਾੜੀ ਔਰਤ ਹੁੰਦੀ ਆ, ਉਹਦਾ ਪਹਿਲਾ ਕੰਮ ਹੀ ਇਹ ਹੋਊਗਾ ਵੀ ਸਾਰਾ ਦਿਨ ਝੂਠ ਹੀ ਬੋਲਣਾਗਾ। ਆਪਣੇ ਘਰ ਵਾਲੇ ਨੂੰ ਕੁਝ ਹੋਰ ਦੱਸੂਗੀ, ਆਪਣੇ ਬੱਚਿਆਂ ਨੂੰ ਕੁਝ ਹੋਰ ਦੱਸੂਗੀ, ਆਪਣੇ ਮਾਂ-ਪਿਓ ਨੂੰ ਕੁਝ ਹੋਰ ਦੱਸੂਗੀ, ਗਲੀ ਗਵਾਂਢ 'ਚ ਕੋਈ ਹੋਰ ਗੱਲ ਕਰੂਗੀ। ਜੇ ਚਾਰ ਰੋਟੀਆਂ ਖਾਧੀਆਂ ਤਾਂ ਦੋ ਹੀ ਦੱਸੂਗੀ, ਕਦੇ ਵੀ ਪੂਰੀ ਗੱਲ ਨਹੀਂ ਦੱਸੂਗੀ। ਤੇ ਗੱਲ-ਗੱਲ ਤੇ ਹਰ ਕਿਸੇ ਨੂੰ ਫੁੱਦੂ ਬਣਾਊਗੀ, ਹਰ ਕਿਸੇ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰੂਗੀ ਤੇ ਆਪਣੇ ਝੂਠ ਨੂੰ ਇੰਨੇ ਜ਼ਿਆਦਾ ਸੱਚ ਨਾਲ ਬੋਲੂਗੀ ਕਿ ਉਸ ਦਾ ਝੂਠ ਵੀ ਸੱਚ ਸਾਬਤ ਲੱਗਣ ਲੱਗ ਜੂਗਾ ਤੇ ਸਾਹਮਣੇ ਵਾਲੇ ਦੀ ਸੱਚਾਈ ਵੀ ਉਹਦੇ ਸਾਹਮਣੇ ਝੂਠ ਲੱਗਣ ਲੱਗ ਜੂਗੀ। ਇਸ ਕਰਕੇ ਦੋਸਤੋ, ਮੈਂ ਸ਼ੁਰੂ 'ਚ ਹੀ ਕਿਹਾ ਸੀ ਵੀ ਦੋ ਕਿਸਮ ਦੀਆਂ ਔਰਤਾਂ ਹੁੰਦੀਆਂ ਨੇ, ਪਹਿਲੀ ਉਹ ਜਿਹੜੀ ਘਰ ਜੋੜਨ ਦੀ ਕੋਸ਼ਿਸ਼ ਕਰਦੀ ਆ ਤੇ ਦੂਜੀ ਉਹ ਜਿਹੜੀ ਘਰ ਤੋੜਨ ਦੀ ਕੋਸ਼ਿਸ਼ ਕਰਦੀ ਆ। ਬਾਕੀ ਦੋਸਤੋ, ਜੋ ਗੱਲ ਮੈਂ ਕੀਤੀ ਸੀ ਵਿਆਹ ਤੋਂ ਪਹਿਲਾਂ ਕਿਸੇ ਔਰਤ ਦੇ ਆਸ਼ਿਕ ਹੁੰਦੇ ਆ, ਉਹ ਗੱਲ ਸਿਰਫ ਔਰਤਾਂ ਤੇ ਹੀ ਲਾਗੂ ਨਹੀਂ ਹੁੰਦੀਗੀ, ਉਹ ਗੱਲ ਤਾਂ ਮੁੰਡਿਆਂ ਤੇ ਯਾਨੀ ਕਿ ਬੰਦਿਆਂ ਤੇ ਵੀ ਲਾਗੂ ਹੁੰਦੀ ਆ। ਮੁੰਡਿਆਂ ਦੀਆਂ ਬੰਦਿਆਂ ਦੀਆਂ ਵੀ ਵਿਆਹ ਤੋਂ ਪਹਿਲਾਂ ਬਹੁਤ ਸਾਰੀਆਂ ਮਸ਼ੂਕਾਂ ਹੁੰਦੀਆਂ ਨੇ, ਉਹ ਵੀ ਵਿਆਹ ਤੋਂ ਪਹਿਲਾਂ ਬਹੁਤ ਥਾਵਾਂ ਤੇ ਮੂੰਹ ਮਾਰਦੇ ਆ। ਪਰ ਚਲੋ ਇਹਨਾਂ ਗੱਲਾਂ ਨੂੰ ਆਪਾਂ ਨਾ ਤਾਂ ਚੰਗਾ ਕਹਿ ਸਕਦੇ ਹਾਂ, ਨਾ ਮਾੜਾ ਕਹਿ ਸਕਦੇ ਹਾਂ, ਕਿਉਂਕਿ ਆਪਣੀ ਜਵਾਨੀ ਵਿੱਚ ਹਰ ਬੰਦਾ ਤੇ ਹਰ ਔਰਤ ਇਹੋ ਜਿਹੇ ਹਾਲਾਤਾਂ ਵਿੱਚੋਂ ਇੱਕ ਅੱਧੀ ਵਾਰੀ ਤਾਂ ਜ਼ਰੂਰ ਗੁਜ਼ਰਦੇ ਹੀ ਆ। ਇਹਨਾਂ ਚੀਜ਼ਾਂ ਦਾ ਸਾਹਮਣਾ ਹਰ ਕੋਈ ਕਰਦਾ ਗਾ, ਪਰ ਗੱਲ ਤਾਂ ਉਦੋਂ ਮਾੜੀ ਹੋ ਜਾਂਦੀ ਹੈ ਦੋਸਤੋ, ਜਦੋਂ ਬੰਦਾ ਵਿਆਹਿਆ ਜਾਵੇ ਜਾਂ ਕੋਈ ਔਰਤ ਵਿਆਹੀ ਜਾਵੇ ਤੇ ਉਸ ਤੋਂ ਬਾਅਦ ਵੀ ਆਪਣੀਆਂ ਮਾੜੀਆਂ ਕਰਤੂਤਾਂ ਨਾ ਛੱਡੇ।
ਬਾਕੀ ਦੋਸਤੋ, ਇਹ ਵਿਸ਼ਾ ਕੋਈ ਛੋਟਾ ਵਿਸ਼ਾ ਨਹੀਂ ਆ, ਇਹਦੇ ਉੱਤੇ ਬਹੁਤ ਸਾਰੀ ਲੰਮੀ ਚੌੜੀ ਗੱਲਬਾਤ ਕੀਤੀ ਜਾ ਸਕਦੀ ਆ ਵੀ ਚੰਗੀਆਂ ਔਰਤਾਂ ਕਿਹੋ ਜਿਹੀਆਂ ਹੁੰਦੀਆਂ ਨੇ ਤੇ ਮਾੜੀਆਂ ਔਰਤਾਂ ਕਿਹੋ ਜਿਹੀਆਂ ਹੁੰਦੀਆਂ ਨੇ, ਚੰਗੀਆਂ ਔਰਤਾਂ ਦੇ ਕੀ ਕੀ ਗੁਣ ਹੁੰਦੇ ਆ ਤੇ ਮਾੜੀਆਂ ਔਰਤਾਂ ਦੇ ਕੀ ਕੀ ਗੁਣ ਹੁੰਦੇ ਆ। ਪਰ ਜੇ ਹੁਣ ਇੱਥੇ ਆਪਾਂ ਸਾਰੀਆਂ ਗੱਲਾਂ ਕਰਨ ਲੱਗ ਜਾਂਗੇ ਤਾਂ ਸ਼ਾਇਦ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂਗੀ, ਪਰ ਇਸ ਵਿਸ਼ੇ ਉੱਤੇ ਆਪਾਂ ਕਦੇ ਫੇਰ ਚਾਨਣਾ ਪਾਵਾਂਗੇ। ਇਸ ਕਰਕੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਡੇ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।